ਇਹ ਫੜਦਾ ਵੀ ਕੁਝ ਨਹੀਂ ਤੇ ਛੱਡ
ਵੀਡੀਓ ਅਰਸ਼ ਅਰਸ਼ ਅਰਸ਼।
ਬੜੀ ਪਾ ਬਣਦੀ ਆ।
ਮਲਵਈ ਹੋਰਾਂ ਦੇ ਕੱਖ ਦੇ ਇਹ ਸ਼ੌਕ ਨੇ। ਆਹ ਕਬੱਡੀ ਪਾਉਣ ਦੇ ਵਾਸਤੇ ਇਹ ਹੈ ਮੱਖੀ ਕਲਾਂ ਵਾਲਾ ਮੱਖਣ ਸਿੰਘ ਸੰਧੂ, ਪਰ ਮੱਖੀ ਦੇ ਨਾਂ ਦੇ ਨਾਲ ਆ ਪ੍ਰਸਿੱਧੀ ਵੱਡੀ ਮਿਲੀ। ਰੇਡਰ ਵੱਡਾ ਬਣ ਗਿਆ, ਖਿਡਾਰੀ ਵਧੀਆ, ਸੁਭਾਅ ਵਧੀਆ।
ਇੱਕ ਪਾਸੇ ਲੱਡੂ ਦੀ ਧਰਤੀ ਆ ਪ੍ਰੀਤ ਹੈ, ਨਾਲ ਕਹਿੰਦੇ ਅਟਾਰੀ ਬਾਰਡਰ ਤੋਂ ਚੱਲ ਕੇ ਆਇਆ ਮੁੰਡਾ ਰਾਜਾ ਪੱਧਰੀ ਵਾਲਾ, ਤੇ ਲਵਲੀ ਦਾ ਕਹਿੰਦੇ ਫੇਰਾ ਪੈਂਦਾ ਆ। ਕਹਿੰਦੇ ਪ੍ਰੀਤ ਆ ਮਾਝੇ ਦੀ ਧਰਤੀ ਆ ਮੇਰੇ ਮਿੱਤਰੋ। ਉਹ ਪੱਟੇ ਮੱਲਾਂ ਨੂੰ ਪਤਾ ਹੈ ਕਿ ਜੇ ਕਿਤੇ ਉੱਨੀ ਇੱਕੀ ਹੋ ਗਈ, ਅੰਮ੍ਰਿਤਸਰ ਕਿਹੜਾ ਨੇੜੇ ਹੈ, ਅੰਮ੍ਰਿਤਸਰ ਕਿਹੜਾ ਨੇੜੇ ਹੈ। ਇਹ ਕਹਿੰਦੇ ਮਾਝੇ ਦੇ ਵਿੱਚ ਮਾਲਵਾ ਨਿਬੜਿਆ ਨਹੀਂ, ਹਰਿਆਣਾ ਤੋਂ ਦੁਆਬਾ ਬੋਲਦਾ। ਅੱਗੇ ਅੱਗੇ ਦੇਖੋ ਬਣਦਾ ਕੀ ਹੈ। ਗੁਲਾਬ ਸਿੱਧੂ ਨੇ ਦਸ ਹਜ਼ਾਰ ਰਾਜੇ ਲਈ ਪੈਦਾ ਕਰ ਦਿੱਤਾ। ਗੁਲਜ਼ਾਰੀ ਦਸ ਹਜ਼ਾਰ ਫੜ ਕੇ ਲਗਾ ਗੁਲਾਬ ਸਿੱਧੂ ਵੱਲੋਂ, ਕਹਿੰਦਾ ਰਾਜੇ ਪੱਧਰੀ ਨੂੰ ਦੇ ਦਿਓ। ਓਏ ਘਾਗੇ ਵਾਲਾ, ਘਾਗੇ ਵਾਲਾ ਹੋਈ ਪਈ ਹੈ, ਘਾਗੇ ਵਾਲਾ, ਘਾਗੇ ਵਾਲਾ। ਇਹ ਫੜਦਾ ਵੀ ਕੁਝ ਨਹੀਂ ਤੇ ਛੱਡਦਾ ਵੀ ਕੁਝ ਨਹੀਂ। ਕਹਿੰਦੇ ਕੀ ਆਉਂਦਾ, ਕਹਿੰਦਾ ਦਸ ਹਜ਼ਾਰ ਘੰਟਾ ਲੈ ਕੇ ਕੈਨੇਡਾ ਆਏ ਹੋਏ ਆ। ਕਹਿੰਦੇ ਕਹਿੰਦੇ ਇੱਕ ਤਰੀਕ ਦੀ ਟਿਕਟ ਜਿਹੜੀ ਲੱਗੀ, ਅਸੀਂ ਕਹਿੰਦਾ ਆਉਣਾ ਪੈਣਾ ਮਰ ਜਿਹੜੇ ਉਹ ਮਸਲੇ ਅੜਖਾਂ ਦੇ ਬਣ ਗਏ। ਫਿਰ ਉਹ ਕਹਿੰਦੇ ਇੱਕ ਤੋਂ ਸਤਾਈ ਹੋਈ, ਸਤਾਈ ਨੂੰ ਚੜਿਆ ਤੇ ਅਠਾਈ ਨੂੰ ਕਿਵੇਂ ਪਹੁੰਚਿਆ ਹੋਵੇਗਾ। ਬਾਕੀ ਫੇਰ ਕਿਤੇ ਪ੍ਰਮਾਤਮਾ। ਆਓ ਕਹਿੰਦੇ ਬਾਬੇ ਕਪੂਰ ਸਿੰਘ ਦਾ ਪੋਤਾ ਮੇਰੇ ਮਿੱਤਰੋ, ਉਹ ਵੱਡਾ ਮੱਲ ਕਬੱਡੀ ਦਾ। ਉਹ ਬੈਠ ਕੇ ਜੇ ਸ਼ਕਤੀ ਤੇ ਉੱਠ ਗਈ ਕੂਕੀ, ਦੱਸ ਮੈਂ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ, ਉਹ ਦੱਸ ਮੈਂ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ। ਅੱਜ ਸਾਰਾ ਦਿਨ ਪਏ ਲੱਗਣੀ ਹੈ। ਆਹ ਕਹਿੰਦੇ ਅੰਬਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ, ਆਓ ਦੁਨੀਆ ਦੇ ਹੈ। ਆਓ ਜਦੋਂ ਬੱਚਿਆ ਪੰਜਾਬੀਆਂ ਦਾ ਬੁੱਗਚੂ, ਕਹਿੰਦਾ ਚੱਕ ਦੂਗਾ, ਚੱਕ ਦੂਗਾ, ਜਦੋਂ ਬੱਚਿਆ ਪੰਜਾਬੀਆਂ ਦਾ ਬੁੱਗਚੂ।
ਸੋ ਲਾਓ ਇਧਰਲੇ ਪਾਸੇ ਖੇਡ ਕਬੱਡੀ, ਰਕੇਸ਼ ਬੋਪੁਰੀਆ ਅਗਲੀ ਕਬੱਡੀ ਪਾਉਂਦਾ। ਬੜਾ ਤਿੱਖਾ ਜਿਹਾ ਖਿਡਾਰੀ ਹੈ, ਬੜਾ ਸ਼ਾਰਪ ਜਿਹਾ ਕਬੱਡੀ ਖਿਡਾਰੀ ਹੈ। ਇਹ ਰੇਡ ਤੇ ਆ ਡੀਡੀਓ ਅਰਸ਼ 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 ਹੈ। ਆਓ ਸ਼ਾਨਦਾਰ ਨੰਬਰ। ਅਗਲਾ ਮੈਚ ਵੀ ਬਹੁਤ।
ਰਵੀ ਸ਼ੇਰ ਸਿੰਘ ਨੂੰ ਮਾਣ ਹੈ ਆਪਣੇ ਬੇਟੇ ਦੇ ਉੱਪਰ, ਔਰ ਰਵੀ ਸ਼ੇਰ ਸਿੰਘ ਦਾ ਬੇਟਾ ਅੰਬਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ, ਕਿ ਪੈਂਦੀਆਂ ਕਬੱਡੀਆਂ ਦੇ ਚੜ ਚੜ ਕੇ ਓਏ ਜੱਗੂ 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 ਜੱਗੂ, ਉਹ ਜੱਗੂ ਬੱਲੇ ਬੱਲੇ ਕਰਵਾ ਗਿਆ। ਉਹ ਵੱਡੇ ਬਾਈ ਤਾੜੀ ਪਾ ਬਣਦੀ ਆ।
ਜ਼ੋਰਦਾਰ ਤਾੜੀਆਂ ਹਾਕਮ ਵਾਲੀਆਂ ਦੇ ਵਾਸਤੇ, ਜ਼ੋਰਦਾਰ। ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਤੇ ਪੰਜਾਬੀ ਮਾਂ ਬੋਲੀ। ਲਓ ਰੇਡ ਫਿਰ ਰਕੇਸ਼ ਮੋਪੁਰੀਆ ਪਾਉਂਦਾ ਹੈ ਕਬੱਡੀ ਔਰ ਦੂਸਰੇ ਪਾਸੇ ਉਧਰ ਵੀ ਜਫਾ, ਇੱਧਰ ਵੀ ਜਫਾ ਆ, ਲੱਗਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਪੱਧਰੀ ਵਾਲਾ ਰਾਜਾ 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 ਕਰਦਾ ਕਮਾਲਾਂ। ਆਹ ਨੰਬਰ ਵੀ ਤਾੜੀਆਂ ਵੱਜਣਗੀਆਂ। ਆਹ ਨੰਬਰ ਜਿੱਧਰ ਵੀ ਜਾਓ, ਗੱਲ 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 ਗੱਲ, ਮੈਨੂੰ ਲੱਗਦਾ ਹੁਣ ਕਮਾਲ ਕਬੱਡੀ। ਕਿ ਵਾਰਿਸ ਬੁੱਲੇ ਸ਼ਾਹ ਹੁਸੈਨ ਜੇ ਹਾਸ਼ਿਮ ਕਾਦਰ ਯਾਰਾਂ ਘਰ ਘਰ ਵਿੱਚ।